ACP INDIA ਪ੍ਰਣਾਮ। ਹੋਮੀ ਭਾਬਾ ਹਸਪੀਟਲ ਸੰਗਰੂਰ ਵੱਲੋਂ ਧੂਰੀ ਦੇ ਮਾਲਵਾ ਖਾਲਸਾ ਸਕੂਲ ਵਿਖੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਔਰਤਾਂ ਨੇ ਸ਼ਾਮਿਲ ਹੋ ਕੇ ਆਪਣਾ ਚੈੱਕਅਪ ਕਰਾਇਆ ਅਤੇ ਮੁੱਢਲੀ ਜਾਣਕਾਰੀ ਲਈ ਵੀ ਆਪਣਾ ਜੋ ਫਰਜ਼ ਸੀ ਉਹ ਸਮਝਿਆ ਅਤੇ ਸਰ ਹੋਸਪਿਟਲ ਦੇ ਡਾਕਟਰਾਂ ਵੱਲੋਂ ਵਿਸਥਾਰ ਵਿੱਚ ਉਹਨਾਂ ਨੂੰ ਸਮਝਾਇਆ ਗਿਆ ਬਿਮਾਰੀ ਤੋਂ ਕਿਸ ਤਰ੍ਹਾਂ ਬਚਣਾ ਹੈ, ਕੀ ਖਾਣਾ ਹੈ ਅਤੇ ਬਿਮਾਰੀ ਦੇ ਕੀ ਲੱਛਣ ਨੇ, ਕਿਸ ਲੱਛਣ ਲਈ ਕੀ ਟੈਸਟ ਕਰਾਉਣਾ ਚਾਹੀਦਾ ਹੈ ਅਤੇ ਕਿਹੜੇ ਹੋਸਪਿਟਲ ਜਾਂ ਕਿੱਥੇ ਜਾਣਾ ਚਾਹੀਦਾ ਹੈ, ਉਸ ਬਾਰੇ ਵਿਸਤਾਰ ਵੱਲ ਸਮਝਾਇਆ ਗਿਆ।
ਮੈਡੀਸਨ ਲਈ ਗਈ ਤੁਸੀਂ ਫਿਰ? ਹਾਂ, ਬਸ ਉਹਨਾਂ ਦੇ ਲੈ ਕੇ ਨਾ ਉਹਨਾਂ ਨੂੰ ਕਿੰਨੇ ਪੰਦਰਾਂ ਦਿਨ ਦੀ ਦਿੱਤੀ ਹੈਗੀ। ਬਸ ਮੈਨੂੰ ਇਹ ਲੱਗਦਾ ਵੀ ਥ੍ਰੀ ਮੰਥ ਦਾ ਕੋਰਸ ਜਾਂ ਟੂ ਮੰਥ ਦਾ ਕੋਰਸ ਪੂਰਾ ਕਰਨਗੇ, ਕੋਰਸ ਦੇ ਵਿੱਚ ਕੀ ਹੁੰਦਾ, ਉਹਦੀ ਪਾਣੀ ਵਾਲੀ ਆ ਵੀਰੇ ਖੁਰਕ। ਖਾਣ ਦਾ ਤਾਂ ਕੋਈ ਪਰਹੇਜ਼ ਨਹੀਂ ਹੈਗਾ। ਇਹ ਇਨਫੈਕਸ਼ਨ ਵਗੈਰਾ।
ਸੋਲਾਂ।
ਹੂੰ।
ਮੈਡਮ, ਜਿਹੜਾ ਤੁਸੀਂ ਇਹ ਕੈਂਪ ਲਗਾ ਰਹੇ ਹੋ, ਅੱਗੇ ਵੀ ਕਿੱਦਾਂ ਕੈਂਪ ਲਾਉਣ ਦੀ ਪਲੈਨਿੰਗ ਹੈ?
ਹਾਂਜੀ ਹਾਂਜੀ ਸਾਡਾ ਇੱਕ ਹੋਰ ਕੈਂਪ ਲੱਗੂਗਾ ਧੂਰੀ ਦੇ ਵਿੱਚ, ਵਾਰਡ ਨੰਬਰ ਸੋਲਾਂ ਦੇ ਵਿੱਚ ਚੈਰੀਟੇਬਲ ਹੋਸਪਿਟਲ ਹੈ। ਤਾਂ ਜਿਹੜੇ ਵੀ ਇੱਥੇ ਰਹਿ ਚੁੱਕੇ ਨੇ ਮਹਿਲਾਵਾਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਪਾਇਆ ਇਸ ਕੈਂਪ ਬਾਰੇ, ਤਾਂ ਉਹ ਚੈਰੀਟੇਬਲ ਹੋਸਪਿਟਲ ਵਾਲੇ ਕੈਂਪ ਦੇ ਵਿੱਚ ਵੀ ਆ ਕੇ ਆਪਣੀ ਫ੍ਰੀ 'ਚ ਜਾਂਚ ਕਰਵਾ ਸਕਦੇ ਨੇ।
ਤੇ ਪੇਸ਼ੈਂਟ ਨੂੰ ਤੁਸੀਂ ਨਾਲ ਮੈਡੀਸਨ ਵਗੈਰਾ ਜਾਂ ਟੈਸਟ ਵਗੈਰਾ ਕਰਦੇ ਹੋ?
ਹਾਂਜੀ ਹਾਂਜੀ ਇਸ ਦੇ ਵਿੱਚ ਸਕਰੀਨਿੰਗ ਟੈਸਟ ਹੋ ਰਹੇ ਨੇਗੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ, ਓਰਲ ਸਕਰੀਨਿੰਗ ਟੈਸਟ ਹੈ ਨਾ, ਜਿਹਦੇ 'ਚ ਮੂੰਹ ਦੀ ਜਾਂਚ ਕਰਦੇ ਹਾਂ, ਬ੍ਰੈਸਟ ਸਰਵਿਕ ਬ੍ਰੈਸਟ ਦੀ ਜਾਂਚ ਹੈ ਨਾ, ਜਿਹਦੇ ਵਿੱਚ ਛਾਤੀ ਦੀ ਜਾਂਚ ਕੀਤੀ ਜਾਂਦੀ ਹੈ, ਅਤੇ ਸਰਵਿਕਸ ਦੀ, ਜਿਹਦੇ 'ਚ ਜਿਹਨੂੰ ਆਪਾਂ ਮੂੰਹ ਬੱਚੇਦਾਨੀ ਦਾ ਮੂੰਹ ਕਹਿੰਦੇ ਹਾਂ ਹੈ ਨਾ, ਉਹਦੀ ਜਾਂਚ ਕੀਤੀ ਜਾ ਰਹੀ ਹੈ। ਅਤੇ ਜਿਹੜੇ ਮਰੀਜ਼ ਸਾਡੇ ਕੋਲ ਆ ਰਹੇ ਨੇ, ਜਿਨ੍ਹਾਂ ਕੋਲ ਦਿੱਕਤ ਹੈ, ਅਸੀਂ ਦਵਾਈਆਂ ਵੀ ਉਹਨਾਂ ਨੂੰ ਦੇ ਰਹੇ ਹਾਂ।